ਨਨੋ ਨੀ ਭਾਈ ਆਹ ਆਉਂਦੇ ਆਂ ਅਰ ਫੋਨ ਤੇ ਦੱਸ ਦਾਨੀ ਫੋਨ ਤੇ ਦੱਸ ਥੈਂਕ ਯੂ ਜੀ ਥੈਂਕ ਯੂ ਬਰਦਰ ਬੱਚੇ ਨਾ ਨਾ ਜੋ ਸੰਘਰਸ਼ ਇਹਨਾਂ ਦਾ ਸਾਡੀ ਯਾਰੀ ਆ ਫਾਗਰ ਬੰਦੇ ਦੀ ਮੇਰੀ ਜ਼ਿੰਮੇਵਾਰੀ ਆ ਤੁਹਾਡੀ ਯਾਰੀ ਆ ਇਹਨਾਂ ਨੇ ਕਦੇ ਇਹ ਨਹੀਂ ਆਪਣੀ ਗੱਲਾਂ ਕੰਪਰੋਮਾਈਜ਼ ਨਹੀਂ ਕੀਤਾ ਜੈਸ ਉਹ ਸ਼ੀ ਬੱਚਿਆਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਠੀਕ ਹੈ ਥੈਂਕ ਯੂ ਥੈਂਕ ਯੂ ਬੜੀ ਗੰਭੀਰ ਗੱਲ ਤੇ ਖੜਦੇ ਆ ਹਮੇ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਆਹ ਫੋਟੋ ਬੜੀ ਆਵਾਜ਼ ਜੀ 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 ਰਾਹੀ ਫੋਟੋ ਲਓ ਸਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੀ ਹੋ ਰਿਹਾ ਹੈ ਫੋਨ ਤੇ ਦੱਸ ਦੇਣੀ ਹੈ ਫੋਨ ਤੇ ਦੱਸ ਥੈਂਕ ਯੂ ਜੀ ਥੈਂਕ ਯੂ ਫਾਰ ਅੱਜ ਲੈ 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 ਥੈਂਕ ਯੂ ਥੈਂਕ ਯੂ ਜੋ ਸੰਘਰਸ਼ ਇਹ ਨਾ ਹਾਂ ਸਾਡੀ ਜਿਹੜੀ ਇਹ ਹੈ ਪਾਰਲੀਮੈਂਟ ਦੀ ਮੇਰੀ ਜ਼ਿੰਮੇਵਾਰੀ ਹੈ ਤੁਹਾਡੀ ਜਾਰੀ ਹੈ ਇਹਨਾਂ ਨੇ ਕਦੇ ਇਹ ਨਹੀਂ ਆਪਣੀ ਗੱਲ ਨਾਲ ਕੰਪਰੋਮਾਈਜ਼ ਨਹੀਂ ਕੀਤਾ ਯੈਸ ਉਹ ਸ਼ੀਰ ਮੱਚੇ ਹਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਠੀਕ ਹੈ ਥੈਂਕ ਯੂ ਥੈਂਕ ਯੂ ਇਹ ਆਪਣੀ ਗੱਲ ਤੇ ਖੜਦੇ ਆ ਥੈਂਕ ਯੂ ਥੈਂਕ ਯੂ ਥੈਂਕ ਯੂ ਜੇ ਤੱਕ ਕੋਈ ਨਹੀਂ ਹੋਈ ਕੋਈ ਗਲਤ ਹੋਈ ਕੋਈ ਅੱਜ ਮਿਲੇ ਸੀ ਬਿੱਟੂ ਅੱਜ ਗਲਤ ਹੋਈ ਕਿ ਅੱਜ ਜਦੋਂ ਮਿਲੇ ਸੀ ਤੁਹਾਨੂੰ ਬਿੱਟੂ ਜੀ ਤੇ ਮੈਂ ਇਹ ਪਾਰਲੀਮੈਂਟ ਦੇ ਵਿੱਚ ਬਹੁਤ ਨੇੜੇ ਹੋ ਕੇ ਸਾਰੇ ਕੰਮ ਕੀਤੇ ਹੈਗੇ ਆ ਤੇ ਉਸ ਵੇਲੇ ਬੀਜੇਪੀ ਸਰਕਾਰ ਦੀ ਪੂਰੀ ਆਪੋਜੀਸ਼ਨ ਉਹਨਾਂ ਨੇ ਤੇ ਮੈਂ ਤੇ ਬਾਕੀ ਦੀ ਆਪੋਜੀਸ਼ਨ ਪਾਰਟੀਆਂ ਨੇ ਕੀਤੀ ਹੈ ਤੋਂ ਸਾਡੀ ਯਾਰੀ ਉਦੋਂ ਦੀ ਪੱਕੀ ਹੈ ਤੇ ਉਹ ਹੁਣ ਟੁੱਟ ਨਹੀਂ ਰਹੀ ਬਹੁਤ ਬਹੁਤ ਧੰਨਵਾਦ